ਕਹਿੰਦੇ ਜਿਹੜਾ ਤੁਹਾਡਾ ਪਿੰਡ ਨਾਲ ਤੇ ਮੁਹੱਬਤ ਪਿਆਰ ਆ, ਤੁਹਾਨੂੰ ਖਿੱਚ ਕੇ ਪਿੰਡ ਵੱਲ ਨੂੰ ਲੈ ਹੀ ਆਉਂਦਾ। ਚਾਹੇ ਤੁਸੀਂ ਸੱਤ ਸਮੁੰਦਰੋਂ ਪਾਰ ਅਮਰੀਕਾ ਦੀ ਧਰਤੀ ਤੇ ਬੈਠੇ ਹੋ, ਜਦੋਂ ਪਿੰਡ ਦੀ ਕੋਈ ਗੱਲ ਚੱਲਦੀ, ਤੁਸੀਂ ਖਿੱਚੇ ਚਲੇ ਆਉਂਦੇ, ਕਿਉਂਕਿ ਤੁਹਾਨੂੰ ਪਿੰਡ ਨਾਲ ਪਿਆਰ ਮੁਹੱਬਤ ਆ। ਕਿਉਂਕਿ ਅਸੀਂ ਪੰਜਾਬ ਦੇ ਪੁੱਤ ਆ, ਇਸੇ ਧਰਤੀ ਤੇ ਅਸੀਂ ਜੰਮੇ ਆ, ਪਲੇ ਆ, ਖੇਡੇ ਆ। ਇਸੇ ਛੋਟੇ ਛੋਟੇ ਪਿੰਡਾਂ ਦੀਆਂ ਸਾਡੀਆਂ ਯਾਦਾਂ ਸਾਡੇ ਨਾਲ ਜੁੜੀਆਂ, ਕਿਉਂਕਿ ਅਸੀਂ ਜਦੋਂ ਪਿੰਡ ਨੂੰ ਦੇਖਦੇ, ਸਾਨੂੰ ਇੱਕ ਇੱਕ ਚੀਜ਼ ਦੀ ਯਾਦ ਆਉਂਦੀ ਆ, ਯਾਰ ਸਾਡੇ ਪਿੰਡ 'ਚ ਅਸੀਂ ਇੱਦਾਂ ਕਰਦੇ ਸੀ, ਇੱਦਾਂ ਖੇਡਦੇ ਸੀ। ਤੇ ਜਦੋਂ ਪਿੰਡ ਦੇ ਕਿਸੇ ਭੈਣ ਭਰਾ ਦੇ ਦੁੱਖ ਤਕਲੀਫ ਆਉਂਦਾ, ਉਦੋਂ ਵੀ ਅੱਗੇ ਆ ਕੇ ਡਟ ਕੇ ਖੜੋ ਜਾਂਦੇ ਆ। ਇਹ ਵੀਰ ਦਾ ਨਾਂ ਹੈ ਯੋਧਾ ਮੱਲ, ਜੋ ਕਿ ਵੀਰ ਸਾਡਾ ਪਿੰਡ ਖੇੜੇ ਦੁਨੇ ਧਰਤੀ ਤੋਂ ਅਮਰੀਕਾ ਦੀ ਧਰਤੀ ਤੇ ਜਾ ਵਸਿਆ, ਤੇ ਵੀਰ ਨੂੰ ਪਿੰਡ ਦਾ ਬਹੁਤ ਤੇ ਮੁਹੱਬਤ ਪਿਆਰ ਆ। ਤੇ ਪਿੰਡ ਵਿੱਚ ਇੱਕ ਭੈਣ ਸਾਡੀ ਹਸਪੀਟਲ ਦੇ ਵਿੱਚ ਦਾਖਲ ਸੀਗੀ, ਉਹਦੇ ਬੱਚਾ ਹੋਇਆ ਸੀਗਾ। ਉਹ ਬੱਚਾ ਜਦੋਂ ਹੋਇਆ ਤਾਂ ਉਹ ਬਹੁਤ ਕਾਫੀ ਬਿਮਾਰ ਸੀਗਾ, ਉਹਨੂੰ ਫਿਰ ਜਲੰਧਰ ਹਸਪਤਾਲ ਦੇ ਵਿੱਚ ਦਾਖਲ ਕਰਾ ਦਿੰਦੇ ਆ। ਉਹਦੇ ਇਲਾਜ ਤੇ ਪੈਸੇ ਲੱਗ ਰਹੇ ਸੀ। ਜਿਹੜੇ ਪਰਿਵਾਰ ਨੇ ਆਪਣੇ ਆਪਰੇਸ਼ਨ ਵਾਸਤੇ, ਯਾਨੀ ਕਿ ਜਦੋਂ ਬੇਬੀ ਹੋਊਗਾ ਉਹਦੇ ਖਰਚ ਵਾਸਤੇ ਪੈਸਾ ਜੋੜਿਆ ਸੀਗਾ, ਉਹ ਸਾਰਾ ਪੈਸਾ ਉਹ ਬੱਚੇ ਉੱਤੇ ਲੱਗ ਰਿਹਾ ਸੀਗਾ। ਤੇ ਇੱਧਰੋਂ ਹਸਪੀਟਲ ਦੇ ਵਿੱਚੋਂ ਡਾਕਟਰਾਂ ਨੇ ਛੁੱਟੀ ਦੇ ਦਿੱਤੀ ਭੈਣ ਨੂੰ। ਉਹ ਕਹਿੰਦੇ ਛੁੱਟੀ ਹੋ ਗਈ। ਤੇ ਹੁਣ ਡਾਕਟਰ ਕਹਿੰਦੇ ਇੰਨੇ ਪੈਸੇ ਜਮ੍ਹਾਂ ਕਰਾਓ, ਛੁੱਟੀ ਲੈ ਕੇ ਜਾਓ ਘਰ ਨੂੰ ਜੀ ਤੁਸੀਂ। ਹੁਣ ਭੈਣ ਕੋਲ ਤਾਂ ਪੈਸਾ ਹੀ ਹੈ ਨਹੀਂ, ਉਹ ਕਿੱਥੋਂ ਦੇਵੇ? ਉਹ ਫਿਰ ਸਾਨੂੰ ਚੇਤੇ ਕਰਦੀ ਆ, ਅਸੀਂ ਜਾਂਦੇ ਹਾਂ, ਅਸੀਂ ਵੀਡੀਓ ਪਾਉਂਦੇ ਹਾਂ। ਇਹ ਵੀਡੀਓ ਸਾਡਾ ਵੀਰ ਅਮਰੀਕਾ 'ਚ ਬੈਠਾ ਦੇਖਦਾ, ਕਹਿੰਦਾ ਅੱਜ ਮੇਰਾ ਜਨਮ ਦਿਨ ਆ ਤਾਂ ਸਾਡੀ ਭੈਣ ਹਸਪਤਾਲ ਦੇ ਵਿੱਚ ਰੋਂਦੀ ਹੋਵੇ, ਯਾਰ ਭਾਜੀ ਮੈਨੂੰ ਨਹੀਂ ਚੰਗਾ ਲੱਗਦਾ। ਤੇ ਵੀਰ ਸਾਬੀ ਸੁਲੱਖਣ ਨੂੰ ਫੋਨ ਕਰਦੇ ਆ, ਕਹਿੰਦੇ ਕਿੰਨੀ ਪੇਮੈਂਟ ਆ ਵੀਰ ਜੀ ਪਤਾ ਕਰੋ, ਤੇ ਪੇਮੈਂਟ ਦੇ ਕੇ ਤੇ ਸਾਡੀ ਭੈਣ ਨੂੰ ਘਰੇ ਲੈ ਕੇ ਆਓ। ਤਾਂ ਅਸੀਂ ਜਾਂਦੇ ਹਾਂ, ਵੀਰ ਜਦੋਂ ਪੇਮੈਂਟ ਭੇਜਦਾ, ਅਸੀਂ ਭੈਣ ਨੂੰ ਘਰੇ ਲਿਆਉਂਦੇ ਹਾਂ, ਬੱਚੇ ਨੂੰ ਘਰੇ ਲਿਆਉਂਦੇ ਹਾਂ ਸਹੀ ਸਲਾਮਤ, ਨਾਲ ਲੱਡੂ ਵੰਡਦੇ ਨੇ ਤਾਂ ਬਹੁਤ ਖੁਸ਼ੀ ਹੁੰਦੀ ਆ। ਤੇ ਵੀਰ ਸਾਡਾ ਅਮਰੀਕਾ ਦੀ ਧਰਤੀ ਤੇ ਬੈਠਾ ਖੁਸ਼ ਹੋ ਜਾਂਦਾ ਚੀਜ਼ਾਂ ਦੇਖ ਕੇ, ਕਿਉਂਕਿ ਵੀਰ ਦਾ ਜਨਮ ਦਿਨ ਸੀ, ਕਿਸੇ ਨੂੰ ਰੋਂਦਿਆਂ ਦੇਖ ਕੇ ਬਰਦਾਸ਼ਤ ਨਹੀਂ ਕਰ ਹੋਇਆ, ਕਿਉਂਕਿ ਸਾਡੇ ਪਿੰਡ ਦੀ ਭੈਣ ਹੋਵੇ ਤਾਂ ਕਹਿੰਦਾ ਰੋਂਦੀ ਹੋਵੇ, ਸਾਡੇ ਹੁੰਦਿਆਂ ਸਾਡਾ ਅਮਰੀਕਾ ਤੇ ਜਾਣ ਦਾ ਕੀ ਫਾਇਦਾ ਜੇ ਸਾਡੇ ਪਿੰਡ ਦੇ ਲੋਕ ਰੋਂਦੇ ਰਹਿਣ। ਇਹ ਆ ਸਾਡੇ ਭਰਾ। ਤੇ ਅੱਜ ਇਸ ਭਰਾ ਦਾ ਸਾਡੇ ਦਾ ਜਨਮ ਦਿਨ ਆ, ਤੇ ਜ਼ਰੂਰ ਸਾਰੇ ਜਣੇ ਮੁਬਾਰਕਾਂ ਦਿਓ। ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ, ਵੱਡੇ ਵੀਰ ਰਿੰਕੂ ਸੰਧੂ ਵੱਲੋਂ ਤੇ ਸਾਰੇ ਪਿੰਡ ਖੇੜਾ ਦੋਨਾ ਵੱਲੋਂ, ਸਾਰੇ ਪਰਦੇਸੀ ਵੀਰਾਂ ਵੱਲੋਂ ਤੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਵੱਲੋਂ। ਤੇ ਤੁਹਾਨੂੰ ਵੀਰ ਜੀ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਹੀ ਪਰਿਵਾਰ ਨੂੰ ਜੀ। ਤੇ ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਕੰਮਾਂ ਕਾਰਾਂ 'ਚ ਤਰੱਕੀਆਂ ਬਖਸ਼ਣ, ਜਿੰਨਾ ਤੁਸੀਂ ਹਰ ਇੱਕ ਭੈਣ ਭਰਾ ਦੀ ਇੱਦਾਂ ਹੈਲਪ ਕਰਦੇ ਰਹੋ। ਅਸੀਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ ਤੇ ਵਾਹਿਗੁਰੂ ਜੀ ਤੁਹਾਨੂੰ ਸਾਰੀਆਂ ਖੁਸ਼ੀਆਂ ਦੇਣ ਜਿਹੜੀਆਂ ਖੁਸ਼ੀਆਂ ਤੁਸੀਂ ਕਾਮਨਾ ਕਰਦੇ ਆ। ਵਾਹਿਗੁਰੂ ਜੀ ਹਮੇਸ਼ਾ ਤੁਹਾਡੇ ਤੇ ਮਿਹਰ ਭਰਿਆ ਹੱਥ ਰੱਖਣ ਜੀ। ਤੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੋਧੇ ਵੀਰੇ।